ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ Pratap Academy ਦੇ ਇਸ ਬਿਹਤਰੀਨ ਜਿਹੇ ਪਲੇਟਫਾਰਮ ਤੇ। ਤੇ ਕੁਝ ਨਵੀਆਂ ਚੀਜ਼ਾਂ ਸ਼ੁਰੂ ਕਰਾਂਗੇ, ਬਟ ਕੁਝ ਨਵੀਆਂ ਚੀਜ਼ਾਂ ਜੋ ਸ਼ੁਰੂ ਕਰੀਆਂ ਸੀ ਉਹ ਸੀਗਾ ਇੱਕ ਹੰਡਰਡ ਡੇ ਚੈਲੰਜ। ਉਹ ਹੰਡਰਡ ਡੇ ਚੈਲੰਜ ਕੀ ਸੀਗਾ, ਪਹਿਲਾਂ ਤਾਂ ਸੁਣੋ ਕਿ ਬਹੁਤ ਜਿਹੇ ਬੱਚਿਆਂ ਦਾ ਹੁਣ ਫੋਨ ਆ ਰਿਹਾ ਹੈ, ਇਨਕੁਆਇਰੀ ਆ ਰਹੀ ਹੈ ਕਿ ਕਦੋਂ ਹੰਡਰਡ ਡੇ ਚੈਲੰਜ ਸਰ ਦੁਬਾਰਾ ਸਟਾਰਟ ਕਰ ਦਿਓ, ਤੁਸੀਂ ਸ਼ੁਰੂ ਕਰਿਆ ਸੀ ਬੰਦ ਕਿਉਂ ਕਰਤਾ, ਹਨਾ। ਸੁਣੋ, ਪਹਿਲਾਂ ਜਦੋਂ ਕੋਈ ਪੇਪਰ ਦੀ ਅਨਾਉਂਸਮੈਂਟ ਹੋਈ ਸੀ, ਬਹੁਤ ਜਿਹੇ ਬੱਚਿਆਂ ਨੇ ਕਿਹਾ ਸਰ ਮੈਥ ਕਰਾ ਦਿਓ ਪਲੀਜ਼, ਸਾਡਾ ਰਿਵੀਜ਼ਨ ਹੋ ਜੇ। ਤੇ ਬਹੁਤ ਜੀ ਅਕੈਡਮੀਆਂ ਨੇ, ਮੈਂ ਤੁਹਾਨੂੰ ਇਮਾਨਦਾਰੀ ਨਾਲ ਦੱਸਦਾ, ਉਦੋਂ ਕ੍ਰੈਸ਼ ਕੋਰਸ ਲਾਂਚ ਕਰੇ। ਸੋ ਬੱਚਿਆਂ ਨੇ ਕਿਹਾ ਫ੍ਰੀ ਚ ਕਰਾ ਦਿਓ, ਪਰ ਮੈਨੂੰ ਅੱਜ ਇੱਕ ਚੀਜ਼ ਪਤਾ ਲੱਗ ਗਈ ਕਿ ਫ੍ਰੀ ਦੀ ਜੋ ਹੈ ਨਾ ਉਹ ਵੈਲਿਊ ਬੱਚਾ ਨਹੀਂ ਪਾਉਂਦਾ, ਸੀਰੀਅਸਲੀ ਦੱਸਦਾ ਇਹ ਮੈਂ, ਠੀਕ ਹੈ। ਪਰ ਚਲੋ ਇਹ ਸਾਨੂੰ ਪਤਾ ਹੀ ਸੀਗਾ, ਪਰ ਫਿਰ ਵੀ ਅਸੀਂ ਚਲੋ ਕੋਈ ਗੱਲ ਨਹੀਂ, ਅਸੀਂ ਹੰਡਰਡ ਡੇ ਇੱਕ ਮੈਂ ਚੈਲੰਜ ਵੀ ਮੈਂ ਤੁਹਾਨੂੰ ਬਾਈ ਚੈਪਟਰ ਕਰਾਉਂਗਾ, ਮੈਂ ਤੁਹਾਨੂੰ ਇੱਕ ਪ੍ਰੋਪਰ ਵੇ ਨਾਲ ਚੀਜ਼ਾਂ ਕਰਾਈਆਂ ਜਿਹਦੇ ਵਿੱਚ ਮੈਂ ਚਾਰ ਚੈਪਟਰ ਕਰਾ ਵੀ ਚੁੱਕਿਆ ਹਾਂ। ਪਰ ਉਹਨੂੰ ਬੰਦ ਕਰਨ ਦਾ ਕਾਰਨ ਕਿਆ ਸੀ? ਦੇਖੋ, ਜਦੋਂ ਇਹ ਸਟਾਰਟ ਕਰਿਆ ਨਾ ਉਦੋਂ ਪੇਪਰ ਦੀ ਅਨਾਉਂਸਮੈਂਟ ਹੋਈ ਵੀ ਸੀ, ਢਾਈ ਸੌ ਢਾਈ ਸੌ ਬੱਚਾ ਦੇਖ ਰਿਹਾ ਉਹਨੂੰ ਹਨਾ ਲਾਈਵ ਆ ਕੇ। ਚਲੋ ਲਾਈਵ ਨਾ ਦੇਖੋ, ਦੇਖਣਾ ਹੈ ਨਹੀਂ ਦੇਖਣਾ ਉਹਦਾ ਕੋਈ ਮਤਲਬ ਨਹੀਂ, ਕਿਉਂਕਿ ਇੱਕ ਟਾਈਮ 'ਚ ਟਾਈਮ ਨਹੀਂ ਹੁੰਦਾ ਬੱਚਿਆਂ ਨੂੰ ਕਿ ਉਹ ਲਾਈਵ ਹੀ ਦੇਖੇ। ਮੈਨੂੰ ਕਦੇ ਵੀ ਇਸ ਗੱਲ ਨਾਲ ਇਤਰਾਜ਼ ਨਹੀਂ ਹੁੰਦਾ। ਪਰ ਜਿਵੇਂ ਜਿਵੇਂ ਪੇਪਰ ਪੋਸਟਪੋਨ ਹੁੰਦੇ ਗਏ, ਤੁਹਾਡਾ ਜੋ ਵਾਚਿੰਗ ਟਾਈਮ ਸੀ, ਜਾਂ ਵਾਚਿੰਗ ਟਾਈਮ ਵੀ ਛੱਡੋ, ਤੁਹਾਡਾ ਜੋ ਇਹਨੂੰ ਵੀਡੀਓ ਨੂੰ ਦੇਖਣ ਦਾ ਇੱਕ ਚਸਕਾ ਸੀਗਾ ਨਾ ਕਿ ਹਾਂ ਵੀ ਸਾਨੂੰ ਬੜੀਆ ਚੀਜ਼ ਪੜ੍ਹਾਈ ਜਾ ਰਹੀ ਹੈ, ਉਹ ਤੁਸੀਂ ਆਪਣੇ ਹੈਂਡ ਤੋਂ ਹੀ, ਆਪਣੇ ਸਾਈਡ ਤੋਂ ਤੁਸੀਂ ਸਾਰੇ ਸਟੂਡੈਂਟਸ ਨੇ, ਮਤਲਬ ਜਿਹੜੇ ਦੇ ਦੇ ਹੁੰਦੇ ਸੀ ਉਹਨਾਂ ਨੇ ਬੰਦ ਕਰਤਾ, ਠੀਕ ਹੈ। ਇੱਕ ਗੱਲ ਦੱਸਦਾ ਹੈ, ਇਹ ਚਲਾਇਆ ਤੁਹਾਡੇ ਵਾਸਤੇ ਸੀ, ਅਗਰ ਤੁਸੀਂ ਹੀ ਇਹਨੂੰ ਨਹੀਂ ਦੇਖੋਗੇ ਫਿਰ ਇਹਨੂੰ ਚਲਾਉਣ ਦਾ ਫਾਇਦਾ ਕੀ ਹੈ, ਠੀਕ ਹੈ। ਐਵੇਂ ਹੀ ਫ੍ਰੀ ਆਫ ਕੋਸਟ, ਫਿਰ ਮੈਨੂੰ ਇੱਕ ਗੱਲ ਸਮਝ ਆ ਗਈ ਕਿ ਇਹ ਫ੍ਰੀ ਆਫ ਕੋਸਟ ਦਾ ਹੀ ਚੱਕਰ ਹੈ ਕਿ ਤੁਹਾਨੂੰ ਅਗਰ ਕੋਈ ਫ੍ਰੀ ਆਫ ਕੋਸਟ ਚਲਾਈ ਜਾਂਦੀ ਹੈ ਨਾ ਤਾਂ ਤੁਸੀਂ ਉਹਨੂੰ ਸੀਰੀਅਸ ਕਦੇ ਨਹੀਂ ਲੈਂਦੇ। ਤੁਹਾਨੂੰ ਐਵੇਂ ਹੈ ਚਲੋ ਹੁਣ ਪੇਪਰ ਕੈਂਸਲ ਹੋ ਗਏ ਤੇ ਜਦੋਂ ਪੇਪਰ ਦੀ ਫੇਰ ਕੋਈ ਅਨਾਉਂਸਮੈਂਟ ਹੋਏਗੀ ਫਿਰ ਆਪਾਂ ਇਹਨੂੰ ਦੇਖਾਂਗੇ। ਸੋ ਜਦੋਂ ਇਹ ਚੀਜ਼ਾਂ ਮਤਲਬ ਹੌਲੀ ਹੌਲੀ ਜਦੋਂ ਜਿਵੇਂ ਜਿਵੇਂ ਪੇਪਰ ਪੋਸਟਪੋਨ ਹੁੰਦੇ ਗਏ, ਤੁਹਾਡਾ ਜੋ ਇੰਟਰਸਟ ਹੈ ਪੜ੍ਹਨ ਵਾਲਾ ਉਹ ਬਿਲਕੁਲ ਹੀ ਘੱਟ ਹੋ ਗਿਆ, ਠੀਕ ਹੈ। ਇਹੀ ਮੇਨ ਰੀਜ਼ਨ ਸੀ ਇਹਨੂੰ ਹੰਡਰਡ ਡੇ ਚੈਲੰਜ ਨੂੰ ਸਟਾਪ ਕਰਨ ਦਾ, ਭਾਈ ਸੀਰੀਅਸਲੀ ਦੱਸਦਾ ਹੈ, ਠੀਕ ਹੈ। ਬਟ ਫਿਰ ਵੀ ਮੈਂ ਕਈ ਵਾਰੀ ਦੇਖਿਆ, ਕਈ ਵਾਰੀ ਬੱਚਿਆਂ ਨਾਲ ਗੱਲ ਕਰੀ ਕਿ ਹਾਂ ਤਾਂ ਸਰ ਹੁਣੇ ਤਾਂ ਹਜੇ ਪੇਪਰ ਨਹੀਂ ਹੈ, ਤੁਸੀਂ ਉਹ ਕਰਾ ਦਿਓ। ਅੱਛਾ ਇਹ ਚੱਲ ਰਿਹਾ ਸੀ, ਇਹ ਪਤਾ ਕਿੰਨਾ ਵਧੀਆ, ਮੈਂ ਤੁਹਾਨੂੰ ਬਾਈ ਚੈਪਟਰ ਬਿਲਕੁਲ ਫ੍ਰੀ ਆਫ ਕੋਸਟ ਕਰਾਉਂਦਾ, ਕਿਸੇ ਦੇ ਪੇਡ ਬੈਚ ਦੇ ਵਿੱਚ ਵੀ ਉਹ ਚੀਜ਼ਾਂ ਨਹੀਂ ਮਿਲਣੀਆਂ ਸੀ ਜੋ ਮੈਂ ਤੁਹਾਨੂੰ ਕ੍ਰੈਸ਼ ਕੋਰਸ ਦੇ ਵਿੱਚ ਕਰਾਉਂਦਾ, ਪਰ ਤੁਸੀਂ ਇਹਨੂੰ ਬਿਲਕੁਲ ਨੈਗਲੈਕਟ ਕਰਤਾ। ਸੀਰੀਅਸਲੀ ਇਹ ਮੈਂ ਜਦੋਂ ਸਟਾਰਟ ਕਰਿਆ ਸੀ ਉਦੋਂ ਵੀ ਮੈਂ ਆਖਿਆ ਸੀ ਇਹ ਸਟਾਰਟ ਮੈਂ ਸਿਰਫ ਤਾਂ ਕਰਕੇ ਕਰ ਰਿਹਾ ਕਿਉਂਕਿ ਤੁਸੀਂ ਚਾਹੁੰਦੇ ਹੋ, ਔਰ ਮੈਨੂੰ ਵੀ ਮਤਲਬ ਦੇਖੋ ਜਦੋਂ ਮੈਂ ਪੜ੍ਹਾਉਣਾ ਨਾ ਤਾਂ ਮੈਂ ਇੰਜੋਏ ਦੇ ਨਾਲ ਪੜ੍ਹਾਉਣਾ। ਤੁਸੀਂ ਵਨ ਸਟੈਪ ਕਰਿਆ, ਮੈਂ ਕਿਹਾ ਚਲੋ ਠੀਕ ਹੈ, ਤੁਸੀਂ ਰਾਜੀ ਮੈਂ ਵੀ ਰਾਜੀ, ਕਿਉਂਕਿ ਪੜ੍ਹਾਉਣ 'ਚ ਵੀ ਮਜ਼ਾ ਆਉਣਾ ਚਾਹੀਦਾ ਹੈ। ਪਰ ਹੌਲੀ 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 ਜਦੋਂ ਤੁਸੀਂ ਖੁਦ ਹੀ ਇੰਟਰਸਟ ਉਹਦਾ ਘੱਟ ਕਰ ਦੋਗੇ ਤਾਂ ਫਿਰ ਮੈਂ ਕਿਵੇਂ ਪੜ੍ਹਾਉਂਗਾ, ਠੀਕ ਹੈ। ਸੋ ਇਹ ਮੇਨ ਰੀਜ਼ਨ ਸੀਗਾ ਭਾਈ ਸਟਾਪ ਕਰਤਾ, ਠੀਕ ਹੈ। ਸਟਾਰਟ ਆਪਾਂ ਕਿਉਂ ਕਰਿਆ ਸੀ? ਮੈਂ ਕਿਹਾ ਸੀ ਵੀ ਚਲੋ ਕ੍ਰੈਸ਼ ਕੋਰਸ ਹੈਗਾ। ਸੋ ਹੁਣ ਮੈਂ ਹੋਪ ਸੋ ਕਿ ਤੁਸੀਂ ਇਸ ਗੱਲ ਨੂੰ ਸਮਝ ਚੁੱਕੇ ਹੋਵੋਗੇ ਕਿ ਇਹ ਸਟਾਪ ਕਿਉਂ ਕਰਿਆ ਸੀ, ਠੀਕ ਹੈ। ਬਟ ਮੈਂ ਫੇਰ ਵੀ ਇਸ ਗੱਲ ਨੂੰ ਚਲੋ ਨੈਗਲੈਕਟ ਕਰ ਦਿੰਦਾ, ਮੈਂ ਇਹਨੂੰ ਦੁਬਾਰਾ ਸਟਾਰਟ ਕਰ ਦੂੰਗਾ, ਕੋਈ ਇਹ ਜੀ ਇਸ਼ੂ ਵਾਲੀ ਗੱਲ ਨਹੀਂ ਹੈ। ਪਰ ਇੱਕ ਵਾਰੀ ਆਪ ਦੇ ਦਿਲ ਤੇ ਵੀ ਹੱਥ ਰੱਖ ਕੇ ਦੇਖਿਓ, ਇਹ ਹੰਡਰਡ ਡੇ ਚੈਲੰਜ ਮੇਰੇ ਲਈ ਨਹੀਂ ਸੀ ਯਾਰ, ਇਹ ਹੰਡਰਡ ਡੇ ਚੈਲੰਜ ਸੀ ਤੁਹਾਡੇ ਵਾਸਤੇ ਕਿ ਤੁਸੀਂ ਸੌ ਦਿਨ ਬਿਲਕੁਲ ਚੈਲੰਜ ਲੈ ਕੇ ਪੜ੍ਹਨਾ ਹੈ, ਠੀਕ ਹੈ। ਮੇਰੇ ਲਈ ਨਹੀਂ ਸੀ। ਜਦੋਂ ਤੁਸੀਂ ਹੀ ਰੁਕ ਗਏ ਫਿਰ ਮੈਂ ਤਾਂ ਆਪੇ ਹੀ ਰੁਕਣਾ ਸੀ ਭਾਈ, ਠੀਕ ਹੈ। ਮੈਂ ਜ਼ਬਰਦਸਤੀ ਥੋੜੀ ਤੁਹਾਨੂੰ ਪੜ੍ਹਾ ਸਕਦਾ ਹਾਂ ਯਾਰ, ਇਹ ਗੱਲ ਦੱਸੋ, ਠੀਕ ਹੈ। ਹੁਣ ਕਈ ਬੱਚੇ ਕਮੈਂਟ ਕਰਨਗੇ, ਸਰ ਅਸੀਂ ਤਾਂ ਪੜ੍ਹਦੇ ਸੀ, ਅਸੀਂ ਤਾਂ ਪੜ੍ਹਦੇ ਸੀ। ਤਾਂ ਯਾਰ ਜੋ ਬੱਚਾ ਪੜ੍ਹ ਰਿਹਾ ਹੈ ਉਹਨੂੰ ਆਲਰੇਡੀ ਸਭ ਚੀਜ਼ਾਂ ਪ੍ਰੋਵਾਈਡ ਹੋ ਰਹੀਆਂ ਹੈ, ਠੀਕ ਹੈ। So thank you so much and best of luck. ਦੁਬਾਰਾ ਇੱਕ ਨਵੀਂ ਐਸੇ ਦੀ ਸ਼ੁਰੂਆਤ ਕਰਾਂਗੇ, ਹੋਰ ਵੀ ਕਈ ਚੀਜ਼ਾਂ ਮੈਂ ਤੁਹਾਡੇ ਵਾਸਤੇ ਨਵੀਆਂ ਲੈ ਕੇ ਆਉਂਗਾ, ਪਰ ਐਤਕੀ ਤੁਸੀਂ ਆਪ ਦੇ ਆਪ ਨਾਲ ਇਦਾਂ ਦੀ ਜੋ ਹੈ ਦਗੇਬਾਜ਼ੀ ਨਾ ਕਰਿਓ। ਤੁਹਾਡੀ ਸਟੱਡੀ ਮੈਂ ਤੁਹਾਨੂੰ ਦੱਸਦਾ, ਪੇਪਰ ਚਾਹੇ ਪੋਸਟਪੋਨ ਹੋਵੇ ਚਾਹੇ ਨਾ ਹੋਵੇ, ਸਟੱਡੀ ਤੁਹਾਡੀ ਹਮੇਸ਼ਾ ਕੰਟੀਨਿਊ ਰਹਿਣੀ ਚਾਹੀਦੀ ਹੈ ਅਗਰ ਸਿਲੈਕਸ਼ਨ ਲੈਣੀ ਹੈ, ਠੀਕ ਹੈ। ਸੋ ਅਗਰ ਜੋ ਵੀ ਨਵੇਂ ਬੱਚੇ ਹੈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Thank you so much.